ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਵੀਰ ਠੇਕੇ 'ਤੇ ਪੈਲੀ ਲੈਂਦੇ ਆ ਕਿੰਨੀ ਕੁ ਕਮਾਈ ਕਰਦੇ ਆ ਅਤੇ ਕਿੰਨਾ ਠੇਕਾ ਸਾਡੇ ਏਰੀਏ 'ਚ ਚੱਲੀ ਜਾਂਦਾ। ਬਾਕੀ ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਡੇ ਏਰੀਏ 'ਚ ਕੀ ਠੇਕਾ ਚੱਲ ਰਿਹਾ ਅਤੇ ਠੇਕਾ ਜਿਹੜਾ ਵਧਣ ਦਾ ਕਾਰਨ ਆ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਜਿਹੜਾ ਮੁਨਾਫਾ ਵਾ ਪੈਲੀ ਠੇਕੇ 'ਤੇ ਲੈ ਕੇ ਆਪਾਂ ਉਹ ਤੁਹਾਨੂੰ ਦੱਸਦੇ ਹਾਂ ਕਿੰਨਾ ਕੁ ਹੁੰਦਾ। ਮੰਨ ਲਓ ਸੱਤਰ ਹਜ਼ਾਰ ਨੂੰ ਪੈਲੀ ਠੇਕੇ 'ਤੇ ਸਾਡੇ ਤਕਰੀਬਨ ਸਾਡੇ ਏਰੀਏ 'ਚ ਪਝੱਤਰ ਹਜ਼ਾਰ ਤੱਕ ਵੀ ਪੈਲੀ ਜਿਹੜੀ ਠੇਕੇ 'ਤੇ ਗਈ ਆ। ਬਾਕੀ ਆਪਾਂ ਸੱਤਰ ਹਜ਼ਾਰ ਰੁਪਈਆ ਠੇਕਾ ਪੈਲੀ ਦਾ ਮੰਨ ਕੇ ਚੱਲੀਏ ਅਤੇ ਜਿਹੜਾ ਵਾ ਸੋਲਾਂ ਹਜ਼ਾਰ ਅੱਠ ਸੌ ਇਹਨੂੰ ਜਿਹੜਾ ਸਾਲ ਦਾ ਵਿਆਜ ਪੈਂਦਾ ਅਤੇ ਪੈਲੀ ਆਪਾਂ ਨੂੰ ਪੈ ਜਾਂਦੀ ਆ ਛਿਆਸੀ ਹਜ਼ਾਰ ਅਤੇ ਅੱਠ ਸੌ ਰੁਪਈਏ ਨੂੰ। ਅਤੇ ਬਾਕੀ ਜਿਹੜੇ ਆਪਾਂ ਫਸਲਾਂ ਬੀਜਦੇ ਹਾਂ ਉਹਨਾਂ ਦੇ ਖਰਚੇ, ਝੋਨੇ ਦਾ ਮੋਟਾ ਮੋਟਾ ਖਰਚਾ ਆਪਾਂ ਲਾਇਆ ਪੰਦਰਾਂ ਹਜ਼ਾਰ ਰੁਪਈਆ, ਕਣਕ ਦਾ ਦਸ ਹਜ਼ਾਰ ਰੁਪਈਆ ਅਤੇ ਦਿਹਾੜੀਆ ਜਿਹੜਾ ਆਪਾਂ ਰੱਖਿਆ ਹੁੰਦਾ ਸਾਲ ਦੀ ਗੱਲ ਕੀਤੀ ਹੁੰਦੀ ਆ। ਜੇ ਆਪਾਂ ਮੰਨ ਲਓ ਵੀਹ ਕਿੱਲੇ ਵੀ ਆਪਾਂ ਆਪਣੇ ਕੋਲ ਜ਼ਮੀਨ ਦੇ ਹੈਗੇ ਅਤੇ ਫਿਰ ਵੀ ਪੰਜ ਹਜ਼ਾਰ ਰੁਪਈਆ ਬਣਦਾ, ਆਪਾਂ ਤਿੰਨ ਕੁ ਹਜ਼ਾਰ ਰੁਪਈਆ ਲਾਇਆ। ਬਾਕੀ ਮੋਟਰਸਾਈਕਲ ਦਾ ਆਉਣ ਜਾਣ ਦਾ ਖਰਚਾ ਪੰਜ ਸੌ ਰੁਪਈਆ ਤੁਸੀਂ ਉਹ ਮੰਨ ਕੇ ਚੱਲੋ ਅਤੇ ਇਹ ਜਿਹੜਾ ਬਣ ਜਾਂਦਾ ਟੋਟਲ ਅਠਾਈ ਹਜ਼ਾਰ ਪੰਜ ਸੌ ਰੁਪਈਆ ਆਪਣਾ ਖਰਚਾ ਜਿਹੜਾ ਹੋਰ ਬਣ ਜਾਂਦਾ। ਇਹਨੂੰ ਆਪਾਂ ਐਡ ਕਰਾਂਗੇ ਜਿੰਨਾ ਪਹਿਲਾਂ ਆਪਣਾ ਖਰਚਾ ਬਣਿਆ ਵਾ ਅਤੇ ਇਹ ਟੋਟਲ ਆ ਗਿਆ ਜੀ ਇੱਕ ਲੱਖ ਅਤੇ ਪੰ ਇੱਕ ਲੱਖ ਪੰਦਰਾਂ ਹਜ਼ਾਰ ਅਤੇ ਤਿੰਨ ਸੌ ਰੁਪਈਆ ਆਪਣਾ ਖਰਚਾ ਜਿਹੜਾ ਇੱਕ ਸਾਲ ਦਾ ਸਭ ਕਾਹੇ 'ਤੇ ਆ ਗਿਆ। ਬਾਕੀ ਕਮਾਈ ਵੇਖ ਲਓ ਤੁਸੀਂ ਇੱਧਰਲੇ ਬੰਨੇ, ਝੋਨਾ ਜੇ ਬੱਤੀ ਕੁਇੰਟਲ ਨਿਕਲਦਾ ਤਾਂ ਸੱਤਰ ਹਜ਼ਾਰ ਚਾਰ ਸੌ ਅਤੇ ਛਿਆਨਵੇਂ ਰੁਪਈਆਂ ਦਾ ਝੋਨਾ, ਅਤੇ ਜੇ ਵੀਹ ਕੁਇੰਟਲ ਕਣਕ ਨਿਕਲਦੀ ਆ ਅਤੇ ਪੰਤਾਲੀ ਹਜ਼ਾਰ ਪੰਜ ਸੌ ਦੀ ਜਿਹੜੀ ਕਣਕ ਆਉਂਦੀ ਹੈ ਨਿਕਲਦੀ ਹੈ ਜੀ। ਅਤੇ ਇਹ ਕਮਾਈ ਆਪਣੀ ਬਣ ਗਈ ਜੀ ਇੱਕ ਲੱਖ ਪੰਦਰਾਂ ਹਜ਼ਾਰ ਨੌ ਸੌ ਅਤੇ ਛਿਆਨਵੇਂ ਰੁਪਈਏ ਅਤੇ ਖਰਚਾ ਆਪਣਾ ਆਇਆ ਇੱਕ ਲੱਖ ਪੰਦਰਾਂ ਹਜ਼ਾਰ ਤਿੰਨ ਸੌ ਰੁਪਈਆ ਅਤੇ ਛੇ ਸੌ ਅਤੇ ਛਿਆਨਵੇਂ ਰੁਪਈਏ ਜਿਹੜਾ ਮੁਨਾਫਾ ਆਪਾਂ ਨੂੰ ਹੋਇਆ। ਸੋ ਜਦੋਂ ਆਪਾਂ ਕਾਪੀ ਪੈਨ ਫੜ ਲਈਏ ਤਾਂ ਫਿਰ ਆਪਾਂ ਸੋਚ ਵਿਚਾਰ ਕੇ ਪੈਲੀ ਠੇਕੇ 'ਤੇ ਲਵਾਂਗੇ, ਕਿਉਂਕਿ ਹੁਣ ਪੈਲੀ ਦਾ ਰੇ ਜਿਹੜਾ ਠੇਕਾ ਵਧਣ ਦਾ ਕਾਰਨ ਇੱਕੋ ਹੀ ਆ ਵੀ ਜਿਹੜੀ ਇੱਕ ਦੂਜੇ ਤੋਂ ਚੜ੍ਹ ਕੇ ਆਪਾਂ ਪੈਲੀ ਲੈ ਲੈਣੀ ਆ। ਬਾਕੀ ਇਹ ਨਹੀਂ ਵੇਖਣਾ ਵੀ ਇਹ 'ਚ ਕਮਾਈ ਕਿੰਨੀ ਹੋਣੀ ਆ, ਖਰਚਾ ਕਿੰਨਾ ਹੋਣਾ। ਸੋ ਭਰਾਵੋ, ਪੈਲੀ ਦੇ ਠੇਕੇ ਜਿਹੜੇ ਆ ਤੁਸੀਂ ਸੋਚ ਸਮਝ ਕੇ ਖਰਚੇ ਵੇਖ ਕੇ ਫਿਰ ਲਿਆ ਕਰੋ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।